ਆ ਇੰਨੇ ਕਈ ਯੂਰੋ ਨਾ ਇੰਡੀਆ ਦੇ 4-5 ਹਜ਼ਾਰ ਰੁਪਈਆ ਵਾ, ਤੇ ਇੰਨੇ 'ਚ ਦੇਖੋ ਆਪਾਂ ਕੀ ਕੁਛ ਲਿਆ, ਮਸ਼ੀਨ 'ਚ ਪਾਏ ਸਿੱਕੇ।
ਦੋ ਦੋ ਤਿੰਨ ਤਿੰਨ ਪਾ ਦੇ, ਦੋ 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 ਤਿੰਨ ਤਿੰਨ ਪਾ ਦੇ। ਇਹ ਘਾਟਾ ਆਪਾਂ ਨੂੰ ਹੀ ਪੈਣਾ ਵਾ। ਮਸ਼ੀਨ ਤਾਂ ਪਾ ਗਈ ਤਾਂ ਆਪਾਂ ਨੂੰ ਘਾਟਾ ਪੈਣਾ ਹੀ ਹਿਸਾਬ ਨਾਲ।
ਇਹਦੇ ਵਿੱਚ ਇੱਕ ਨਾ ਸਿੰਗਾਪੁਰ ਦਾ ਸਿੱਕਾ ਵਾ, ਉਹ ਕੱਢ ਕੇ ਬਾਹਰ ਮਾਰਨਾ ਇਹਨੇ।
ਕਾਹਨੂੰ ਪੰਗਾ ਲੈਣਾ ਕਿਸੇ ਦਾ, ਤੁਹਾਡੀ ਆ ਰਹੀ ਆ। ਕੁੜੀ ਤੇ ਅਸੀਂ ਬਹੁਤ।
ਆਹ ਢੇਲੀ ਜੀ ਵਾਪਸ ਭੇਜਤੀ ਇਹਨੇ।
Stop stop.
Machine ਦਿਖਾਓ। ਇਹਨੇ ਬਾਹਰ ਸੁੱਟਤਾ ਇੱਥੇ, ਕਹਿੰਦਾ ਇਹ ਨਹੀਂ ਚੱਲਣਾ।
ਚੱਲ ਰੱਖ ਦੇ ਤੂੰ ਥੋੜ੍ਹੇ
ਪੰਜੀ ਆ ਇਹ। ਇੱਥੇ ਵੀ ਆ। ਅੱਛਾ, ਇਹ ਸਿੰਗਾਪੁਰ ਓਮਾਨ ਏਅਰਵੇਜ਼ ਦੀ ਫਲਾਈਟ ਸੀਗੀ ਤੇ ਉਹਨਾਂ ਨੇ ਕਿਹਾ ਸੀ ਵੀ ਹੈਂਡ ਬੈਗ 'ਚ 2 ਲੀਟਰ ਤੁਸੀਂ ਕੈਰੀ ਕਰ ਸਕਦੇ ਹੋ। ਮੈਂ ਤਾਂ ਇਮੀਗ੍ਰੇਸ਼ਨ ਵੀ ਨਹੀਂ ਕ੍ਰੋਸ ਕਰਨੀ ਸੀ, ਮਸਕਟ 'ਚ ਲੇ ਓਵਰ ਸੀ, ਸਾਲਿਆਂ ਨੇ ਬੋਤਲ ਰੱਖ ਲਈ ਮੇਰੀ, ਜਦ ਕਿ ਸੀਲ ਪੈਕ ਬੋਤਲ ਸੀ। ਆਪਾਂ ਉੱਥੇ ਰੁਕਣਾ ਨਹੀਂ ਸੀ, ਨਾ ਉੱਥੇ ਪੀਣੀ ਸੀਗੀ।